ਇਹ ਖਬਰ
ਇੱਥੇ ਇਹਨਾਂ ਨੇ ਚੈੱਕ ਕੀਤਾ ਕਿ ਜਿਹੜੀ ਮਠਿਆਈ, ਕਾਫੀ ਮਾਤਰਾ ਦੇ ਵਿੱਚ ਮਠਿਆਈ ਇੱਥੇ ਬਣਦੀ ਹੈਗੀ ਆ, ਪਤੀਸਾ ਬਣਦਾ ਹੈਗਾ, ਤਾਂ ਉਹਨਾਂ ਦੇ ਕੁਛ ਸੈਂਪਲ ਜਿਹੜੇ ਹੈਗੇ ਇਹਨਾਂ ਨੇ ਲੈ ਲਏ ਹੈਗੇ ਆ।
ਦੇਖੋ ਜੀ, ਅਸੀਂ ਸੈਂਪਲ ਲੈ ਲਏ, ਜਿਵੇਂ ਰਿਪੋਰਟ ਆਊਗੀ ਉਹਦੇ ਆਧਾਰ ਤੇ ਉਹਦੇ ਤੇ ਕਾਰਵਾਈ ਕਰ ਦਿੱਤੀ। ਮਾਲ ਦੇਖ ਸੀ ਹੋਊਗਾ, ਜਿਹੜਾ ਮਿਲਕ ਕੇਕ ਹੋ ਗਿਆ, ਆਪਣੀ ਬਰਫੀ ਹੋ ਗਈ ਤੇ ਪਤੀਸਾ ਹੋ ਗਿਆ, ਉਹਨੂੰ ਅਸੀਂ ਉਹਦੇ ਤੇ ਕਾਰਵਾਈ ਕਰਦੇ ਹੋਏ ਸੀਜ਼ ਕਰਕੇ।
ਉਹ ਤਾਂ ਹੁਣ ਥੋੜਾ ਅੱਗੇ ਇਨਵੈਸਟੀਗੇਸ਼ਨ, ਜਸਟ ਹੁਣ ਸਾਰਾ ਚੈੱਕ ਕੀਤਾ ਜੇ ਹੁਣੇ ਆ ਕੇ, ਤਾਂ ਹੁਣ ਸਾਰਾ ਇਕੱਲੇ ਇਕੱਲੇ ਡਿਟੇਲ ਪੁੱਛਗਿੱਛ ਕੀਤੀ ਜਾਊਗੀ ਫਿਰ।
ਸਰ, ਰੈਪਰ ਬੀਕਾਨੇਰੀ ਬ੍ਰਾਂਡ ਦੇ ਮਿਲੇ ਆ ਜਾਂ ਬੀਕਾਨੇਰੀ ਬ੍ਰਾਂਡ ਦੀ ਪੈਕਿੰਗ ਕੀਤੀ ਜਾ ਰਹੀ ਹੈ, ਕਿਉਂ ਇਹਨਾਂ ਦਾ ਬ੍ਰਾਂਡ ਹੈ ਜਾਂ ਬਾਹਰ ਦਾ ਰਾਜਸਥਾਨ ਦਾ ਐਡਰੈਸ ਲਿਖਿਆ ਉੱਤੇ?
ਇਹ ਜਿਹੜੇ ਹੈਗੇ ਡਿਪਾਰਟਮੈਂਟ ਚੈੱਕ ਕਰ ਰਿਹਾ, ਇਹਨਾਂ ਨੇ ਲੈ ਲਏ ਆ ਜੀ ਇਹ।
ਨਹੀਂ, ਉਹਦੇ ਤੇ ਐਡਰੈਸ ਵਗੈਰਾ ਕੋਈ ਨਹੀਂ ਲਿਖਿਆ ਹੋਇਆ ਅਜੇ। ਹਾਂ, ਉਹ ਦੇਖ ਰਹੇ ਹਾਂ ਅਸੀਂ ਜੋ ਬੈਚ ਨੰਬਰ, ਕੋਡ ਵਗੈਰਾ।
ਕਿਸ ਤਰ੍ਹਾਂ ਸੂਚਨਾ ਮਿਲੀ ਇੱਥੇ ਦੀ?
ਸਾਨੂੰ ਪੁਲਿਸ ਦੇ ਤੇ ਕੁਝ ਖੁਫੀਆ ਜਾਣਕਾਰੀ ਸਾਨੂੰ ਪ੍ਰਾਪਤ ਹੋਈ ਸੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Diwali ਤੋਂ ਪਹਿਲਾਂ Faridkot ਪੁਲਿਸ ਤੇ ਸਿਹਤ ਵਿਭਾਗ ਨੇ ਇੱਕ ਮਠਿਆਈ ਬਣਾਉਣ ਵਾਲੀ ਫੈਕਟਰੀ ਤੇ ਛਾਪਾ ਮਾਰਿਆ, ਜਿੱਥੇ ਵੱਡੀ ਪੱਧਰ ਦੇ ਵਿੱਚ ਪੁਲਿਸ ਨੂੰ, ਸਿਹਤ ਵਿਭਾਗ ਨੂੰ ਊਣਤਾਈਆਂ ਮਿਲੀਆਂ, ਜਿੱਥੇ ਪਤੀਸਾ ਤੇ ਬਰਫੀ ਰਾਜਸਥਾਨੀ ਬਰਫੀ ਦੇ ਨਾਂ ਤੇ ਬਣਾਈ ਜਾ ਰਹੀ ਸੀ। ਉੱਥੋਂ ਕੁਝ ਰੈਪਰ ਵੀ ਮਿਲੇ ਉੱਥੋਂ ਦੇ, ਪਰ ਉੱਥੇ ਸਫਾਈ ਨਾ ਹੋਣ ਕਾਰਨ ਇਹ ਸਾਰੇ ਸੈਂਪਲ ਭਰੇ ਗਏ ਆ। ਸਿਹਤ ਵਿਭਾਗ ਦੇ ਅਧਿਕਾਰੀਆਂ ਤੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹ ਸਾਰੀ ਕਾਰਵਾਈ ਹੈ ਜਿਹੜੀ ਉਹ ਨਿਯਮਾਂ ਦੇ ਅਨੁਸਾਰ ਕੀਤੀ ਜਾ ਰਹੀ ਹੈ, ਕਿਉਂਕਿ ਮੌਕੇ ਤੇ ਜੋ ਦੇਖਿਆ ਗਿਆ ਕਿ ਉੱਥੇ ਲੋੜੀਂਦੀ ਸਫਾਈ ਅਤੇ ਹੋਰ ਕਈ ਪ੍ਰਬੰਧ ਨਹੀਂ ਸੀ ਤੇ ਜਿਸ ਤਰ੍ਹਾਂ ਇਹ ਮਠਿਆਈ ਬਣਾਈ ਜਾ ਰਹੀ ਸੀ ਉਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੈ। ਜ਼ਿਕਰਯੋਗ ਹੈ ਕਿ Faridkot ਦੇ ਵਿੱਚ ਇਸ ਵੇਲੇ ਬਹੁਤ ਸਾਰੇ ਮੁਹੱਲਿਆਂ ਦੇ ਵਿੱਚ ਮਠਿਆਈਆਂ ਬਣ ਰਹੀਆਂ ਤੇ ਉਹ ਲਗਾਤਾਰ ਬਾਜ਼ਾਰ ਦੇ ਵਿੱਚ ਸਸਤੇ ਭਾਅ ਵਿੱਚ ਵੇਚੀਆਂ ਜਾ ਰਹੀਆਂ। ਬਹੁਤ ਸਾਰੀਆਂ Faridkot ਦੇ ਵਿੱਚ ਮਠਿਆਈ ਦੀਆਂ ਜਿਹੜੀਆਂ ਦੁਕਾਨਾਂ, ਉਹਨਾਂ ਤੇ ਇਹ ਫੈਕਟਰੀਆਂ ਵਿੱਚੋਂ ਬਣਾ ਕੇ ਸਪਲਾਈ ਕੀਤਾ ਜਾਂਦਾ ਤੇ ਖਾਸ ਕਰਕੇ ਇਸ ਤਰ੍ਹਾਂ ਦੇ ਤਿਉਹਾਰਾਂ ਦੇ ਮੌਕੇ ਇਹ ਸਾਰਾ ਕੁਝ ਹੁੰਦਾ। ਜਿਹੜਾ ਬਾਜ਼ਾਰ ਦੇ ਵਿੱਚ ਤੁਹਾਨੂੰ ਬੜੀ ਸੁੰਦਰ ਤੇ ਸਜੀ ਸਵਰੀ ਮਠਿਆਈ ਦਿਖਾਈ ਦਿੰਦੀ ਆ, ਅਸਲ ਦੇ ਵਿੱਚ ਉਸ ਦੇ ਅੰਦਰ ਕੀ ਆ, ਉਹ ਇਸ ਤਰ੍ਹਾਂ ਦੀਆਂ ਫੈਕਟਰੀਆਂ ਤੋਂ ਹੀ ਬਣ ਕੇ ਆਈ ਹੁੰਦੀ ਹੈ।
ਇੱਕ ਨਾ ਇੱਥੇ Faridkot ਸਾਨੂੰ ਇਨਫੋਰਮੇਸ਼ਨ ਆਈ, ਜਿਹਦੇ ਤੇ ਜਿਹੜੇ ਫੂਡ ਸੇਫਟੀ ਵਾਲੇ ਜਿਹੜੇ ਡਿਪਾਰਟਮੈਂਟ ਹੈਗਾ, ਨਾਲ ਪੁਲਿਸ, Faridkot ਪੁਲਿਸ ਦੀ ਜੁਆਇੰਟ ਇੱਕ ਆਪਰੇਸ਼ਨ ਕੀਤਾ ਹੈਗਾ, ਜਿਹਦੇ ਵਿੱਚ ਆ ਕੇ ਇੱਥੇ ਇਹਨਾਂ ਨੇ ਚੈੱਕ ਕੀਤਾ ਕਿ ਜਿਹੜੀ ਮਠਿਆਈ, ਕਾਫੀ ਮਾਤਰਾ ਦੇ ਵਿੱਚ ਮਠਿਆਈ ਇੱਥੇ ਬਣਦੀ ਹੈਗੀ ਆ, ਪਤੀਸਾ ਬਣਦਾ ਹੈਗਾ, ਤਾਂ ਉਹਨਾਂ ਦੇ ਕੁਛ ਸੈਂਪਲ ਜਿਹੜੇ ਹੈਗੇ ਇਹਨਾਂ ਨੇ ਲੈ ਲਏ ਹੈਗੇ ਆ। ਸੈਂਪਲ ਲੈਣ ਤੋਂ ਬਾਅਦ ਜਿਸ ਤਰ੍ਹਾਂ ਦੀ ਜਿਹੜੀ ਰਿਪੋਰਟ ਆਊਗੀ, ਉਹਦੇ ਮੁਤਾਬਕ ਜਿਹੜੀ ਹੈਗੀ ਆ ਅੱਗੇ ਕਾਰਵਾਈ ਕੀਤੀ ਜਾਊਗੀ ਐਕਟ ਦੇ ਮੁਤਾਬਕ।
ਸਰ, ਦੇਖਿਆ ਗਿਆ ਵੀ ਮਠਿਆਈ ਦੀ ਬਣ ਰਹੀ ਹੈ ਲੇਕਿਨ ਦੁੱਧ ਕਿਤੇ ਨਜ਼ਰ ਨਹੀਂ ਆ ਰਿਹਾ।
ਹਾਂਜੀ, ਉਹ ਹੁਣ ਜਿਹੜਾ ਸੈਂਪਲ ਦੇ ਵਿੱਚ ਜੋ ਇਹ ਰਿਪੋਰਟ ਇਹਨਾਂ ਵੱਲੋਂ ਆਊਗੀ, ਉਹਦੇ ਮੁਤਾਬਕ ਫਿਰ ਸਾਡੇ ਵੱਲੋਂ ਕਾਰਵਾਈ ਕੀਤੀ ਜਾਊਗੀ ਸਾਰੀ।
ਕੋਈ ਸਾਫ ਸਫਾਈ ਦਾ ਵੀ ਕੋਈ ਧਿਆਨ ਨਹੀਂ ਸੀ।
ਹਾਂਜੀ, ਉਹ ਤਾਂ ਹੈ ਹੀ ਹੈ ਜੀ, ਉਹ ਸਾਰਾ ਵੀਡੀਓ ਬਣਾ ਲਈ ਹੈ ਜੀ ਸਾਰਾ।
ਸਰ, ਕੁਛ ਪਤਾ ਚੱਲ ਸਕਦਾ ਕਦੋਂ ਤੋਂ ਇਹ ਚੱਲ ਰਹੀ ਹੈ?
ਉਹ ਤਾਂ ਹੁਣ ਥੋੜਾ ਅੱਗੇ ਇਨਵੈਸਟੀਗੇਸ਼ਨ, ਜਸਟ ਹੁਣ ਸਾਰਾ ਚੈੱਕ ਕੀਤਾ ਜੇ ਹੁਣੇ ਆ ਕੇ, ਤਾਂ ਹੁਣ ਸਾਰਾ ਇਕੱਲੇ ਇਕੱਲੇ ਡਿਟੇਲ ਪੁੱਛਗਿੱਛ ਕੀਤੀ ਜਾਊਗੀ ਫਿਰ।
ਸਰ, ਰੈਪਰ ਬੀਕਾਨੇਰੀ ਬ੍ਰਾਂਡ ਦੇ ਮਿਲੇ ਆ ਜਾਂ ਬੀਕਾਨੇਰੀ ਬ੍ਰਾਂਡ ਦੀ ਪੈਕਿੰਗ ਕੀਤੀ ਜਾ ਰਹੀ ਹੈ, ਕਿਉਂ ਇਹਨਾਂ ਦਾ ਬ੍ਰਾਂਡ ਹੈ ਜਾਂ ਬਾਹਰ ਦਾ ਰਾਜਸਥਾਨ ਦਾ ਐਡਰੈਸ ਲਿਖਿਆ ਉੱਤੇ?
ਇਹ ਜਿਹੜਾ ਹੈਗਾ, ਇਹ ਡਿਪਾਰਟਮੈਂਟ ਚੈੱਕ ਕਰ ਰਿਹਾ, ਇਹਨਾਂ ਨੇ ਲੈ ਲਏ ਆ ਜੀ। ਇਹ ਜਿਹੜੇ ਹੈਗੇ ਕੀ ਹੈਗਾ, ਇਹਨਾਂ ਕੋਲ ਲਾਇਸੈਂਸ ਕੀ ਹੈਗਾ ਕਿ ਇਸ ਚੀਜ਼ ਦਾ, ਇਹ ਕੀ ਚੀਜ਼ ਬਣਾ ਸਕਦੇ ਆ।
ਇੱਥੇ ਪਤੀਸਾ ਬਣਾ ਰਹੇ ਹਨ, ਮਿਲਕ ਕੇਕ ਦੇ ਸੈਂਪਲ ਲਏ ਜਾ ਰਹੇ ਹਨ, ਲਏ ਗਏ ਹਨ ਤੇ ਆਪਣੀ ਬਰਫੀ ਬਣਾਈ ਹੈ। ਕੁਛ ਇਹਨਾਂ ਨੇ ਮੂੰਗਫਲੀ ਰੰਗ ਲਗਾ ਰੱਖੀ, ਉਹਦਾ ਵੀ ਸੈਂਪਲ ਲਿਆ ਗਿਆ ਹੈ ਤੇ ਬਾਕੀ ਜੋ ਵੀ ਆਈਟਮ ਇਹ ਬਣਾ ਰਹੇ ਨੇ, ਸਾਰਿਆਂ ਦਾ ਸੈਂਪਲ ਲਿਆ ਰਿਹਾ।
ਕੁਝ ਗੱਟਿਆਂ ਦੇ ਵਿੱਚ ਪਏ ਸਮਾਨ ਨਿਕਲਿਆ ਸੀ, ਉਹ 'ਚ ਬਦਬੂ ਆ ਰਹੀ ਸੀ, ਉਹ ਚੀਜ਼ਾਂ ਸਾਰੀਆਂ ਲੈ ਰਹੇ ਹੋ?
ਹਾਂ, ਸਾਫ ਸਫਾਈ ਅਸੀਂ ਦੇਖਿਆ ਨਹੀਂ ਇੱਥੇ ਹੈ, ਉਹਦਾ ਅਨਹਾਈਜੈਨਿਕ ਚਲਾਨ ਕੱਟ ਦਿੱਤਾ ਗਿਆ ਹੈ, ਜਿਸ ਦੇ ਤਹਿਤ ਸੈਕਸ਼ਨ 56 ਦੇ ਫੂਡ ਸੇਫਟੀ ਐਕਟ ਦੇ ਤਹਿਤ ਇਹਨਾਂ ਦੇ ਕੋਰਟ ਵਿੱਚ ਕੇਸ ਲਗਾ ਦਿੱਤਾ ਜਾਏਗਾ।
ਬੀਕਾਨੇਰੀ ਬ੍ਰਾਂਡ ਇੱਥੋਂ ਪੈਕ ਹੋ ਰਿਹਾ ਹੈਗਾ, ਕੀ ਉਹ ਇਹਨਾਂ ਦਾ ਬ੍ਰਾਂਡ ਹੈ ਜਾਂ ਕੋਈ ਬਾਹਰ ਦਾ ਰਾਜਸਥਾਨ ਦਾ ਐਡਰੈਸ ਉੱਤੇ ਹੈ?
ਨਹੀਂ, ਉਹਦੇ ਤੇ ਐਡਰੈਸ ਵਗੈਰਾ ਕੋਈ ਨਹੀਂ ਲਿਖਿਆ ਹੋਇਆ ਅਜੇ।
ਡੱਬਿਆਂ ਤੇ ਲਿਖਿਆ ਹੈ।
ਹਾਂ, ਉਹ ਦੇਖ ਰਹੇ ਹਾਂ ਅਸੀਂ ਜੋ ਬੈਚ ਨੰਬਰ, ਕੋਡ ਵਗੈਰਾ।
ਬੈਚ ਨੰਬਰ ਵੀ ਹੈ ਸਰ।
ਤੁਹਾਨੂੰ ਕਿਸ ਤਰ੍ਹਾਂ ਸੂਚਨਾ ਮਿਲੀ ਇੱਥੇ ਦੀ?
ਸਾਨੂੰ ਪੁਲਿਸ ਦੇ ਤੇ ਕੁਝ ਖੁਫੀਆ ਜਾਣਕਾਰੀ ਸਾਨੂੰ ਪ੍ਰਾਪਤ ਹੋਈ ਸੀ। ਪੁਲਿਸ ਡਿਪਾਰਟਮੈਂਟ ਨੇ ਸਾਨੂੰ ਸੰਪਰਕ ਕਰਕੇ ਸਾਡੇ ਨਾਲ ਇੱਥੇ ਮਿਲ ਕੇ ਅਸੀਂ ਜੁਆਇੰਟ ਆਪਰੇਸ਼ਨ ਕਰ ਰਹੇ ਹਾਂ, ਚੈਕਿੰਗ ਕਰ ਰਹੇ ਹਾਂ।
ਕੋਈ ਸਾਫ ਸਫਾਈ ਦਾ ਧਿਆਨ ਨਹੀਂ ਦੇਖਿਆ ਕਿ ਤੁਸੀਂ ਆਪ ਚੈੱਕ ਕੀਤਾ?
ਹਾਂਜੀ, ਸਾਫ ਸਫਾਈ ਤੁਹਾਨੂੰ ਦੱਸ ਰਹੇ ਹਾਂ ਵੀ ਸਾਫ ਸਫਾਈ ਨਹੀਂ ਸੀ ਉਹਦੇ, ਅਨਹਾਈਜੀਨਿਕ ਚਲਾਨ ਉਹਦੇ ਤਹਿਤ ਫੂਡ ਸੇਫਟੀ ਐਕਟ ਦੇ ਤਹਿਤ ਧਾਰਾ 56 ਦੇ ਤਹਿਤ ਕਰ ਦਿੱਤਾ ਜਾਊਗਾ।
ਕੋਈ ਸੀਲ ਵਗੈਰਾ ਕੀਤਾ?
ਸਰ, ਬਾਹਰ ਨਾਮ ਹੋਰ ਹੈ, ਅੰਦਰ ਇਸ ਬ੍ਰਾਂਡ ਹੋਰ ਪਿਆ ਹੈ।
ਹਾਂਜੀ, ਉਹਦੇ ਬਾਰੇ ਸਾਰੀ ਜਾਣਕਾਰੀ ਅਸੀਂ ਲੈ ਰਹੇ ਹਾਂ, ਜੋ ਫੂਡ ਸੇਫਟੀ ਐਕਟ ਦੇ ਤਹਿਤ ਇਹਨਾਂ ਤੇ ਕਾਰਵਾਈ ਕਰ ਦਿੱਤੀ ਜਾਵੇ।
ਫੈਕਟਰੀ ਸੀਜ਼ ਕਰ ਰਹੇ ਹੋ?
ਕੋਈ ਸੈਂਪਲ ਲੈ ਕੇ ਕੋਈ ਕਾਰਵਾਈ ਕਰਨੀ?
ਦੇਖੋ ਜੀ, ਸੈਂਪਲ ਲੈਣ ਤੋਂ ਬਾਅਦ ਇਹਨਾਂ ਨੂੰ ਟੈਸਟਿੰਗ ਲਈ ਫੂਡ ਸੇਫਟੀ ਲੈਬ ਖਰੜ ਭੇਜ ਦਿੱਤਾ ਜਾਊਗਾ, ਜੋ ਤੋਂ ਸਾਨੂੰ ਰਿਪੋਰਟ ਪ੍ਰਾਪਤ ਹੋਊਗੀ।
ਜਾਂ ਸਮਾਨ ਬਣ ਰਿਹਾ ਹੈ।
ਦੇਖੋ ਜੀ, ਅਸੀਂ ਸੈਂਪਲ ਲੈ ਲਏ, ਜਿਵੇਂ ਰਿਪੋਰਟ ਆਊਗੀ ਉਹਦੇ ਆਧਾਰ ਤੇ ਉਹਦੇ ਤੇ ਕਾਰਵਾਈ ਕਰ ਦਿੱਤੀ।
ਮਾਲ ਉਹਨਾਂ ਚਿਰ ਸੀਲ ਨਹੀਂ ਪਹਿਲੇ?
ਮਾਲ ਦੇਖ ਸੀ ਹੋਊਗਾ, ਜਿਹੜਾ ਮਿਲਕ ਕੇਕ ਹੋਊਗਾ, ਆਪਣੀ ਬਰਫੀ ਹੋਊਗੀ ਤੇ ਪਤੀਸਾ ਹੋਊਗਾ, ਉਹਨੂੰ ਅਸੀਂ ਉਹਦੇ ਤੇ ਕਾਰਵਾਈ ਕਰਦੇ ਹੋਏ ਸੀਜ਼ ਕਰਕੇ।
ਕੁਝ ਪਤਾ ਲੱਗ ਰਿਹਾ ਵੀ ਕੱਲਾ Faridkot ਹੀ ਸਪਲਾਈ ਹੋਣਾ ਸੀ ਜਾਂ ਬਾਹਰ ਵੀ ਕਿਤੇ ਜਾਂਦਾ ਸੀ?
ਕਿੰਨਾ ਕੁ ਹੋਊਗਾ ਸਮਾਨ ਜਿਹੜਾ ਫੜਿਆ ਗਿਆ? ਕੁਆਂਟੀਟੀ ਕਿੰਨੀ ਕੁ ਹੈ ਮਤਲਬ?
ਕੁਆਂਟੀਟੀ ਉਹੀ ਗਿਣਤੀ ਕਰ ਰਹੇ ਹਾਂ, ਜੋ ਵੀ ਸਾਨੂੰ ਸਾਰੀ ਜਾਣਕਾਰੀ ਦੇ ਦਿੱਤੀ ਤੇ ਪੂਰੀ ਜਾਣਕਾਰੀ ਹਜੇ ਲੈ ਰਹੇ ਹਾਂ।
ਸਪਲਾਈ ਕਿਤੇ ਕਿਤੇ ਕਰਦੇ ਸੀ?
ਇੱਥੇ ਇਹਨਾਂ ਨੇ ਚੈੱਕ।